ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਤੁਹਾਨੂੰ ਭਲਾਣ ਦੀਆਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ <clears throat> mining ਜਿਹੜੀ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਹਾਲਾਂਕਿ ਲੋਕ ਆਪਣੀ ਜਾਨ ਦੇ ਉੱਤੇ ਖੇਡ ਕੇ ਮਾਈਨਿੰਗ ਦੀਆਂ ਵੀਡੀਓ ਬਣਾਉਂਦੇ ਹਨ, ਪਰ ਹੈਰਾਨੀ ਇੱਥੇ ਗੱਲ ਦੀ ਹੈ ਕਿ ਪ੍ਰਸ਼ਾਸਨ ਕਿਉਂ ਸੁੱਤਾ ਹੋਇਆ ਹੈ, ਕਿਉਂ ਕੁੰਭਕਰਨੀ ਨੀਂਦ ਜਿਹੜਾ ਪ੍ਰਸ਼ਾਸਨ ਸੁੱਤਾ ਹੋਇਆ ਹੈ? ਕੀ ਪ੍ਰਸ਼ਾਸਨ ਉਡੀਕ ਕਰ ਰਿਹਾ ਹੈ ਕਿ ਕਿਸੇ ਨੌਜਵਾਨ ਜਾਂ ਕਿਸੇ ਵਿਅਕਤੀ ਦੀ ਜੋ ਮਾਈਨਿੰਗ ਨੂੰ ਰੋਕਣਾ ਚਾਹੁੰਦਾ ਹੈ, ਉਸ ਦੀ ਕੋਈ ਹਾਦਸਾ ਹੋਵੇ, ਉਹਦੇ ਨਾਲ ਕੋਈ ਉਸਦੀ ਹਾਦਸੇ ਦੇ ਵਿੱਚ ਮੌਤ ਤੱਕ ਹੋ ਜਾਵੇ? ਜਿਸ ਤਰ੍ਹਾਂ ਦੀਆਂ ਤਸਵੀਰਾਂ ਉਹ ਦਿਖਾ ਰਿਹਾ, ਜਿਸ ਤਰ੍ਹਾਂ ਰਾਤ ਨੂੰ ਉਹ ਵੀਡੀਓ ਆਦਮੀ ਬਣਾ ਰਿਹਾ। ਹੈਰਾਨੀ ਦੀ ਗੱਲ ਇਹ ਹੈ ਕਿ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਹੈਗਾ। ਬੜੀ ਸ਼ਰਮ ਦੀ ਗੱਲ ਇਹ ਆ ਕਿ ਇਸ ਸਮੇਂ ਜਦੋਂ ਚਾਰ ਚੁਫੇਰੇ ਪਾਣੀ ਹੀ ਪਾਣੀ ਹੈ, ਜਦੋਂ ਪਾਣੀ ਦੇ ਨਾਲ ਲੋਕ ਹੜ੍ਹ ਰਹੇ ਨੇ, ਅੱਧਾ ਪੰਜਾਬ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ, ਉਸ ਵੇਲੇ ਵੀ ਇਹ ਮਾਈਨਿੰਗ ਕਰਨ ਵਾਲੇ ਧੜੱਲੇ ਦੇ ਨਾਲ ਮਾਈਨਿੰਗ ਕਰ ਰਹੇ ਨੇ, ਪਰ ਪ੍ਰਸ਼ਾਸਨ ਆਪਦੀ ਗੂੜ੍ਹੀ ਨੀਂਦ ਜਿਹੜਾ ਸੁੱਤਾ ਹੋਇਆ ਹੈ, ਜਿਸ ਨੂੰ ਕੋਈ ਫਿਕਰ ਨਹੀਂ ਹੈਗਾ, ਕਿਸੇ ਦਾ ਵੀ ਕੋਈ ਪਰਵਾਹ ਨਹੀਂ ਹੈਗਾ। ਚਾਰ ਚੁਫੇਰਾ ਪਾਣੀ ਦੇ ਨਾਲ ਘਿਰਿਆ ਹੋਇਆ, ਲੋਕ ਤਰਾਹ ਤਰਾਹ ਕਰ ਰਹੇ ਅਤੇ ਇਹ ਮਾਈਨਿੰਗ ਵਾਲੇ ਮਾਈਨਿੰਗ ਨੂੰ ਜਿਹੜੀ ਹੈ ਕਰ ਰਹੇ ਨੇ। ਇੱਥੇ ਮੈਂ ਇਹ ਗੱਲ ਆਪਾਂ ਇੱਕ ਕਹਿਣੀ ਚਾਹੁੰਦੇ ਹਾਂ ਕਿ ਇਹਨਾਂ ਨੂੰ ਪ੍ਰਸ਼ਾਸਨ ਦੀ ਸ਼ਹਿ ਹੈ, ਕਿ ਪ੍ਰਸ਼ਾਸਨ ਇਹਨਾਂ ਦੇ ਨਾਲ ਮਿਲ ਕੇ ਮਾਈਨਿੰਗ ਕਰਾ ਰਿਹਾ, ਜਿਸ ਤਰ੍ਹਾਂ ਇਹਨਾਂ ਨੂੰ ਕੋਈ ਡਰ ਨਹੀਂ ਹੈਗਾ, ਕਿਉਂਕਿ ਬਰਸਾਤਾਂ ਦੇ ਦਿਨ ਦੇ ਵਿੱਚ ਤਾਂ ਉਹ ਵੀ ਮਾਈਨਿੰਗ ਨਹੀਂ ਹੁੰਦੀ, ਪਰ ਹਾਲਾਤ ਜਿਹੜੇ ਭਲਾਣ ਦੇ ਬਣੇ ਹੋਏ ਨੇ, ਉਹ ਮਾਈਨਿੰਗ ਹੋ ਰਹੀ ਹੈ ਅਤੇ ਬਿਲਕੁਲ ਕੋਈ ਵਾਟਰ ਬਾਕਸ ਦੀ ਗੱਲ ਕਰ ਰਿਹਾ, ਉਹ ਵਾਟਰ ਬਾਕਸ ਦੇ ਲਾਗੇ ਹੋ ਰਹੀ ਹੈ, ਜਿੱਥੇ ਕੋਈ ਬੋਰ ਹੋ ਰਿਹਾ, ਉੱਥੇ ਮਾਈਨਿੰਗ ਹੋ ਰਹੀ ਹੈ ਅਤੇ 98 99 102 ਇਹੋ ਜਿਹੇ ਨੰਬਰਾਂ ਦਾ ਜ਼ਿਕਰ ਕਰ ਰਿਹਾ, ਜੋ ਸ਼ਾਇਦ ਪੰਚਾਇਤੀ ਜ਼ਮੀਨ ਹੈ, ਪੰਚਾਇਤੀ ਜ਼ਮੀਨ ਪੱਟੀ ਜਾ ਰਹੀ, ਪਰ ਕਿਸੇ ਦਾ ਇਸ ਪਾਸੇ ਕੋਈ ਧਿਆਨ ਨਹੀਂ, ਧਿਆਨ ਹੈ ਨਹੀਂ ਜਾਂ ਧਿਆਨ ਦੇਣਾ ਨਹੀਂ ਚਾਹੁੰਦੇ, ਇਹ ਵੱਡਾ ਸਵਾਲ ਹੈ। ਹੈਰਾਨੀ ਦੀ ਗੱਲ ਇੱਥੇ ਹੈ ਕਿ ਆਮ ਆਦਮੀ ਪਾਰਟੀ ਜਦੋਂ ਗੱਲ ਕਰਦੀ ਹੈ ਤਾਂ ਜ਼ੀਰੋ ਟੋਲਰੈਂਸ ਦੀ ਗੱਲ ਕਰਦੀ ਹੈ, ਜ਼ੀਰੋ ਕਰਪਸ਼ਨ ਦੀ ਗੱਲ ਕਰਦੀ ਹੈ, ਪਰ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਭਲਾਣ ਦੇ ਵਿੱਚ ਹਲੇ ਵੀ ਉਸੇ ਤਰ੍ਹਾਂ ਮਾਈਨਿੰਗ ਜਿਹੜੀ ਆ ਹੋ ਰਹੀ ਹੈ। ਕੀ ਪ੍ਰਸ਼ਾਸਨ ਉਡੀਕ ਕਰ ਰਿਹਾ ਕੋਈ ਵੱਡੀ ਅਣਹੋਣੀ ਦੀ, ਜਿਸ ਤੋਂ ਬਾਅਦ ਛੋਟੀ ਜਿਹੀ ਕਾਰਵਾਈ ਕਰਨੀ ਜਿਹੜੀ ਪੈ ਜਾਵੇ? ਕਿਉਂਕਿ ਵੱਡੀ ਅਣਹੋਣੀ ਤੋਂ ਬਾਅਦ ਹੀ ਛੋਟੀ ਜਿਹੀ ਕਾਰਵਾਈ ਪ੍ਰਸ਼ਾਸਨ ਕਰੇਗਾ, ਜਿਸ ਤੋਂ ਬਾਅਦ ਮਾਈਨਿੰਗ ਵਾਲੇ ਤਾਂ ਨਹੀਂ ਰੁਕਣਗੇ, ਪਰ ਮਾਈਨਿੰਗ ਨੂੰ ਰੋਕਣ ਵਾਲੇ ਕਿਤੇ ਨਾ ਕਿਤੇ ਜ਼ਰੂਰ ਪਿੱਛੇ ਹੋ ਜਾਣਗੇ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਡਰ ਪਾਇਆ ਜਾਂਦਾ ਇਸ ਤਰ੍ਹਾਂ। ਅਤੇ ਜਿਹਦੀਆਂ ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਹਾਲਾਂਕਿ ਸ਼ਰਮ ਆਉਣੀ ਚਾਹੀਦੀ ਹੈ ਅਤੇ ਪ੍ਰਸ਼ਾਸਨ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, ਮਾਈਨਿੰਗ ਵਾਲਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ। ਇਹਨਾਂ ਦੀਆਂ ਕਰਤੂਤਾਂ ਦੀ ਵਜ੍ਹਾ ਤੋਂ ਕੁਝ ਦਿਨ ਪਹਿਲਾਂ ਹਜੇ ਪੁਲ ਬੰਦ ਹੋਇਆ, ਇਹ ਪੁਲ ਪੂਰਾ ਬੈਠ ਗਿਆ, ਦੂਜਾ ਰਸਤਾ ਬੰਦ ਹੈ। ਇਹਨਾਂ ਦੇ ਕਰਤੂਤਾਂ ਦੀ ਵਜ੍ਹਾ ਤੋਂ ਹੀ ਇਹ ਜਿਹੜੇ ਰਸਤੇ ਬੰਦ ਹੋ ਚੁੱਕੇ ਨੇ, ਪਰ ਮਾਈਨਿੰਗ ਅਜੇ ਵੀ ਉਸੇ ਤਰ੍ਹਾਂ ਬਾਦਸਤੂਰ ਚੱਲ ਰਹੀ ਹੈ। ਵੇਖੋ ਤਸਵੀਰਾਂ, ਦਿਓ ਆਪਣਾ ਵਿਚਾਰ ਅਤੇ ਪਾਓ ਲਾਹਨਤਾਂ ਅਜਿਹੇ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ ਪਾਓ ਅਤੇ ਇਹਨਾਂ ਲਾਹਨਤੀਆਂ ਮਾਈਨਿੰਗ ਕਰਨ ਵਾਲਿਆਂ ਨੂੰ ਵੀ ਪਾਓ। ਵੇਖੋ ਤਸਵੀਰਾਂ, ਸੁਣੋ ਕੀ ਕੁਝ ਗੱਲਬਾਤ ਹੋ ਰਹੀ।
ਸਤਿ ਸ੍ਰੀ ਅਕਾਲ ਜੀ। ਪਿੰਡ ਭਲਾਣ ਦੇ ਵਿੱਚ 98 99 102 ਦੇ ਵਿੱਚ 26 ਤਰੀਕ ਦੀ ਰਾਤ 2:40 ਦਾ ਟਾਈਮ, 9899102 ਵਾਟਰ ਸਪਲਾਈ ਦੇ ਕੋਲ ਹੋ ਰਹੀ ਮਾਈਨਿੰਗ। ਆ ਤੁਸੀਂ ਦੇਖ ਸਕਦੇ ਹੋ। 9899102, 26 ਤਰੀਕ ਰਾਤ ਦਾ ਟਾਈਮ, 26 ਅਗਸਤ ਰਾਤ ਦਾ ਟਾਈਮ, 2:40 ਦਾ ਟਾਈਮ, ਵਾਟਰ ਬਾਕਸ ਦੇ ਕੋਲ ਸ਼ਰੇਆਮ ਧੜੱਕੇਦਾਰ ਮਾਈਨਿੰਗ, 9899102 ਦੇ ਕੋਲ। ਆਹ ਪੰਚਾਇਤ ਦੀ ਜਗ੍ਹਾ 9899102 ਦੇ ਵਿੱਚ ਹੋ ਰਹੀ ਮਾਈਨਿੰਗ, ਵਾਟਰ ਬਾਕਸ ਦੇ ਕੋਲ, ਰਾਤ ਦਾ ਟਾਈਮ, ਪਿੰਡ ਭਲਾਣ ਦੇ ਵਿੱਚ। ਇੱਕ ਮਸ਼ੀਨ ਮੂਹਰੇ ਲੱਗੀ ਆ ਢਾਹੇ ਕੋਲ, ਉਹ ਬੰਦੇ ਬੈਟਰੀ ਲੈ ਘੁੰਮ ਰਹੇ। ਇੱਕ ਮਸ਼ੀਨ ਉਹ ਸਾਹਮਣੇ ਲੱਗੀ ਆ, ਆ ਤੁਸੀਂ ਦੇਖ ਸਕਦੇ ਹੋ। ਤੇ ਦੋ ਮਸ਼ੀਨਾਂ ਲੱਗੀਆਂ ਆ ਸਾਹਮਣੇ ਜੀ। ਸ਼ਰੇਆਮ ਧੜਾਲੇਦਾਰ ਮਾਈਨਿੰਗ ਤੇ ਨਾਲ ਮੋਟਰਸਾਈਕਲਾਂ ਤੇ ਵੀ ਬੰਦੇ ਘੁੰਮ ਰਹੇ। ਤਿੰਨ ਮਸ਼ੀਨਾਂ, ਦੋ ਕਵੈਲਕੋ ਤੇ ਇੱਕ JCB। ਆਹ ਬੰਦੇ ਮੋਟਰਸਾਈਕਲ ਤੇ ਆ ਰਹੇ ਨੇ। 9899102 ਵਾਟਰ ਸਪਲਾਈ ਦੇ ਕੋਲ, ਰਾਤ ਦਾ ਟਾਈਮ। ਤੁਹਾਨੂੰ ਟਾਈਮ ਚੈੱਕ ਕਰਵਾ ਦਿੰਦੇ ਆ, 2:44 ਦਾ ਟਾਈਮ, 26 ਅਗਸਤ। ਤੇ ਨਾਲ ਆਪਣਾ ਬੁੱਧਵਾਰ ਦਾ ਦਿਨ ਵੀ ਸ਼ੁਰੂ ਹੁੰਦਾ ਇਹਦੇ ਵਿੱਚ। 9899102 ਦੇ ਵਿੱਚ ਧੜਾਲੇਦਾਰ ਮਾਈਨਿੰਗ, ਦੋ ਕਵੈਲਕੋ ਤੇ ਇੱਕ JCB। ਠੀਕ ਹੈ। 9899102 ਦੇ ਵਿੱਚ JCB ਆ ਤੁਸੀਂ ਦੇਖ ਸਕਦੇ ਹੋ, ਤੇ ਉਹਦੇ ਮੂਹਰੇ ਕਵੈਲਸ ਲੰਘ ਰਹੀ ਹੈ ਤੇ ਤਿੰਨ ਬੰਦੇ ਆ ਖੜੇ ਆ, ਲਾਈਟਾਂ ਮਾਰ ਰਿਹਾ ਸ਼ਰੇਆਮ। ਤੇ ਤਿੰਨ ਮਸ਼ੀਨਾਂ ਤੁਸੀਂ ਦੇਖ ਸਕਦੇ ਹੋ ਵਾਟਰ ਸਪਲਾਈ ਦੇ ਕੋਲ 9899102 ਦੇ ਵਿੱਚ ਹੋ ਰਹੀ ਮਾਈਨਿੰਗ। ਆ ਤੁਸੀਂ ਦੇਖ ਸਕਦੇ ਹੋ, ਆਹ ਬੰਦੇ ਆ ਜੀ, ਲਾਈਟਾਂ ਵੱਜ ਰਹੀਆਂ ਸਾਹਮਣੇ, ਆਹ ਦੇਖ ਲਓ ਜੀ। 9899102 ਦੇ ਵਿੱਚ। ਵਾਟਰ ਸਪਲਾਈ ਦੇ ਕੋਲ।
ਇਹ ਸਾਡੇ ਪਿੰਡ ਦੇ ਬੰਦੇ ਕੁਛ ਰਲੇ ਹੋਏ ਆ ਤੇ ਆਹ ਸਾਹਮਣੇ ਲਾਈਟਾਂ ਮਾਰ ਰਹੇ ਆ, ਦੇਖ ਲਓ ਜੀ ਸ਼ਰੇਆਮ। ਇਹ ਆਹ ਲਾਈਟਾਂ ਵੱਜ ਰਹੀਆਂ, ਉਹ ਸਾਹਮਣੇ ਜਾ ਰਹੀਆਂ ਮਸ਼ੀਨਾਂ, ਤਿੰਨ ਮਸ਼ੀਨਾਂ, ਦੋ ਕਵੈਲ, ਇੱਕ ਜੇਸੀਬੀ। 9899102 ਦੇ ਵਿੱਚ ਰਾਤ ਦਾ ਟਾਈਮ 2:45 ਦਾ ਟਾਈਮ, 26 ਅਗਸਤ ਦਿਨ ਨਾਲ ਬੁੱਧਵਾਰ ਸ਼ੁਰੂ ਹੋ ਚੁੱਕਿਆ ਹੈ। ਵਾਟਰ ਸਪਲਾਈ ਦੇ ਕੋਲ ਸ਼ਰੇਆਮ ਤਿੰਨ ਮਸ਼ੀਨਾਂ ਲੱਗੀਆਂ ਹੋਈਆਂ ਤੇ ਇੱਕ ਮੂਹਰਲੇ ਢਾਹੇ ਨਾਲ ਲੱਗੀ ਹੋਈ ਸੀ ਤੇ ਇੱਕ ਪਿਛਲੇ ਢਾਹੇ ਨਾਲ ਲੱਗੀ ਹੋਈ ਸੀ ਤੇ ਇੱਕ ਉਹ ਆਹ ਸਾਹਮਣੇ ਗੌਰ ਨਾਲ ਦੇਖੋ, ਆਹ ਬੰਦੇ ਆ ਜੀ, ਤਿੰਨ ਲਾਈਟਾਂ। ਤੇ ਇੱਕ ਮਸ਼ੀਨ ਇਹਨਾਂ ਦੇ ਪਿੱਛੇ ਵੀ ਜਾ ਰਹੀ ਆ, ਉਹ ਦੇਖੋ ਜੀ, ਇਹਨਾਂ ਦੇ ਪਿੱਛੇ ਬੈਕ ਸਾਈਡ ਤੇ ਧਿਆਨ ਨਾਲ ਦੇਖਿਓ, ਇਹਨਾਂ ਦੀ ਬੈਕ ਸਾਈਡ ਤੇ ਵੀ ਇੱਕ ਮਸ਼ੀਨ ਉਹ ਜਾ ਰਹੀ ਹੈ, ਪੀਲੇ ਰੰਗ ਦੀ ਮਸ਼ੀਨ। ਆਹ ਦੇਖੋ ਜੀ, 9899102 ਵਾਟਰ ਬਾਕਸ ਦੇ ਕੋਲ ਧੜਾਲੇਦਾਰ ਮਾਈਨਿੰਗ, 9899102 ਜ਼ਮੀਨ ਦੇ ਵਿੱਚ।